ਲਾ ਲਓ। ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਆ ਜਿਹੜੇ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਬਠਿੰਡਾ ਜ਼ਿਲ੍ਹੇ ਦਾ ਪ੍ਰਧਾਨ ਹਾਂ। ਕਹਿਣਾ ਮੈਂ ਇਹ ਚਾਹੁੰਦਾ ਵੀ ਤੁਹਾਨੂੰ ਸਭਨਾਂ ਨੂੰ ਪਤਾ ਹੈ, ਪਹਿਲਾਂ ਤਾਂ ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਲੋਕਾਂ ਦੀ ਗੱਲ ਸਰਕਾਰ ਤੱਕ, ਸਰਕਾਰ ਦੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਲਗਾਤਾਰ ਸੰਘਰਸ਼ਾਂ ਦੇ ਨਾਲ ਹੀ ਹੋ, ਸਾਡੇ ਸਾਥੀ ਹੋ। ਤੇ ਤੁਹਾਨੂੰ ਪਤਾ ਵੀ ਸਾਡੇ ਦੋ ਕਿਸਾਨ ਆਗੂ ਜਿਹੜੇ ਬਲਦੇਵ ਸਿੰਘ ਚੌਕੇ ਤੇ ਸ਼ਗਨਦੀਪ ਜਿਉਂਦਾ ਜਿਹੜੇ ਜੇਲ੍ਹ 'ਚ ਬੰਦ ਹੈ, ਉਹਦੀ ਰਿਹਾਈ ਨੂੰ ਲੈ ਕੇ ਜਾਣੀ ਸਾਡਾ 12 ਜਨਵਰੀ ਤੋਂ ਲੈ ਕੇ ਲਗਾਤਾਰ ਮੋਰਚਾ ਚੱਲ ਰਿਹਾ ਹੈ ਤੇ ਮੋਰਚੇ ਨੇ ਭਖਾ ਫੜਿਆ ਪਿਛਲੀ 6 ਤਰੀਕ ਨੂੰ, ਜਦੋਂ ਅਸੀਂ ਡੀਸੀ ਦਫ਼ਤਰ ਦਾ ਘਿਰਾਓ ਦਾ ਐਲਾਨ ਕੀਤਾ। ਉਦੋਂ ਸਰਕਾਰ ਨੇ, ਪ੍ਰਸ਼ਾਸਨ ਨੇ ਸਾਡੇ ਤੇ ਬਹੁਤ ਜ਼ਬਰ ਕੀਤਾ, ਤਸ਼ੱਦਦ ਕੀਤਾ, ਘਰਾਂ 'ਚ ਛਾਪੇਮਾਰੀ ਕੀਤੀ, ਨਾਕੇਬੰਦੀ ਕੀਤੀ, ਅੱਥਰੂ ਗੈਸ ਦੇ ਗੋਲੇ ਵਰ੍ਹਾਏ, ਡਾਂਗਾਂ ਵਰ੍ਹਾਈਆਂ, ਫੜ ਕੇ ਬੰਦੇ ਅੰਦਰ ਕੀਤੇ। ਉਦੋਂ ਬਾਅਦ ਸਰਕਾਰ ਫੇਰ ਮੇਜ਼ ਤੇ ਆਈ। ਉਦੋਂ ਬਾਅਦ ਸਾਡੇ ਨਾਲ ਵਾਅਦਾ ਕਰ ਲਿਆ ਬੰਦੇ ਛੱਡ ਦਿੰਦੇ ਆ ਤੇ ਇਹਨਾਂ ਬੰਦਿਆਂ ਵਾਸਤੇ ਸਾਨੂੰ ਕੁਝ ਮੋਹਲਤ ਦੇ ਦਿਓ। ਅਸੀਂ 3 ਦਿਨਾਂ ਦੀ ਮੋਹਲਤ ਦਿੱਤੀ, ਉਹ ਕਹਿੰਦੇ ਨਹੀਂ, ਥੋੜ੍ਹਾ ਜਿਹਾ ਵੱਧ ਦਿਓ। ਅਸੀਂ ਅਖੀਰ ਨੂੰ ਉਹ ਵੱਧ 12 ਤਰੀਕ ਤੱਕ ਮੰਗਦੇ ਸੀ, 14 ਤੱਕ ਦਾ ਸਮਾਂ ਦਿੱਤਾ। 14 ਨੂੰ ਫਿਰ ਅਸੀਂ ਕਿਹਾ ਵੀ ਇਹ 14 ਤੱਕ ਵੀ ਨਹੀਂ ਕਰਦੇ, ਅਸੀਂ ਅਗਲਾ ਐਕਸ਼ਨ ਦਾ ਐਲਾਨ ਕਰਾਂਗੇ। ਉਹ 14 ਤਰੀਕ ਨੂੰ ਅਸੀਂ ਮੀਟਿੰਗ ਕਰਕੇ ਜ਼ਿਲ੍ਹੇ ਦੀ 18 ਤਰੀਕ ਦਾ ਜਿਹੜਾ ਹੈਗਾ ਐਲਾਨ ਕਰਤਾ ਸੀ ਵੀ ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਅੱਗੇ ਅਸੀਂ ਜਿਹੜਾ ਹੈਗਾ ਮੋਰਚਾ ਲਾਵਾਂਗੇ, ਜਾਣੀ ਰੋਸ ਧਰਨਾ ਕਰਾਂਗੇ। ਉਹ ਰੋਸ ਧਰਨਾ ਵੀ ਸਾਨੂੰ ਕੱਲ੍ਹ ਕਰਨ ਨਹੀਂ ਦਿੱਤਾ, ਬਹੁਤ ਵੱਡਾ ਜ਼ਬਰ ਕੀਤਾ ਹੈ। ਉਹ ਜ਼ਬਰ ਕਰਨ ਤੋਂ ਬਾਅਦ ਸਾਡੇ ਕੱਲ੍ਹ ਉੱਥੇ ਸਾਨੂੰ ਖਬਰ ਮਿਲ ਗਈ ਵੀ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਸਾਡੇ ਜਿਹੜੇ ਦੋ ਕਿਸਾਨ ਆਗੂਆਂ ਦੀ ਰਿਹਾਈ ਦਾ ਘੋਲ ਚੱਲਦਾ, ਉਹਨਾਂ ਨੂੰ ਜ਼ਮਾਨਤ ਮਿਲ ਗਈ, ਕੱਲ੍ਹ ਨੂੰ ਰਿਹਾ ਹੋ ਜਾਣਗੇ। ਅੱਜ ਅਸੀਂ ਇੱਥੇ ਉਹ ਆਰਡਰਾਂ ਨੂੰ ਉਡੀਕ ਰਹੇ ਹਾਂ, ਕਿਉਂਕਿ ਕੱਲ੍ਹ ਦੀ ਜ਼ਮਾਨਤ ਮਨਜ਼ੂਰ ਕੀਤੀ ਹੈ ਜੱਜ ਸਾਹਿਬ ਨੇ, ਹਲੇ ਤੱਕ ਜਾਣੀ ਆਰਡਰ ਨਹੀਂ ਚੜ੍ਹੇ। ਜੇ ਆਰਡਰ ਚੜ੍ਹਦੇ ਆ, ਫਿਰ ਆਰਡਰ ਗਾਹਾਂ ਜੇਲ੍ਹ ਚ ਆਉਂਦੇ ਆ। ਅਸੀਂ ਇਸ ਲਈ ਇਕੱਠੇ ਹੋਏ ਆ ਇੱਥੇ ਕਿ ਜੇਲ੍ਹ ਦੇ ਵਿੱਚੋਂ ਜਦੋਂ ਹੀ ਸਾਡੇ ਆਗੂ ਰਿਹਾ ਹੋਣਗੇ, ਅਸੀਂ ਉਹਨਾਂ ਨੂੰ ਮਾਨ ਸਨਮਾਨ ਦੇ ਨਾਲ, ਪੂਰੇ ਸਤਿਕਾਰ ਦੇ ਨਾਲ ਆ ਕਾਫਲੇ ਦੇ ਰੂਪ ਦੇ ਵਿੱਚ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਵੀ ਸਨਮਾਨ ਕਰਾਂਗੇ, ਪਿੰਡ 'ਚ ਜਾ ਕੇ ਛੱਡ ਕੇ ਆਵਾਂਗੇ। ਇਸ ਲਈ ਇਹ ਇਕੱਠ ਕੀਤਾ।
ਕੱਲ੍ਹ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਹੜੀ ਕੱਲ੍ਹ ਕਾਰਵਾਈ?
ਕੱਲ੍ਹ ਦੀ ਕਾਰਵਾਈ ਤਾਂ ਮੇਰੇ ਕੋਲ ਤਾਂ ਸ਼ਬਦ ਨਹੀਂ ਕਿਹੜੇ ਹਿਸਾਬ ਨਾਲ ਨਿੰਦਾਂ, ਜਾਣੀ ਇੰਨਾ ਸ਼ਾਂਤਮਈ ਢੰਗ ਨਾਲ ਬੈਠੇ, ਸਾਡੇ ਘਰਾਂ 'ਚ ਵੜ ਕੇ ਜਾਣੀ ਅੰਨ੍ਹਾ ਤਸ਼ੱਦਦ ਕੀਤਾ, ਅੱਥਰੂ ਗੈਸ ਦੇ ਗੋਲਿਆਂ ਦਾ ਮੀਂਹ ਵਰ੍ਹਾਇਆ। ਮੇਰੇ ਕੋਲ ਵੀਡੀਓ ਆ, ਤੁਹਾਨੂੰ ਦਿਖਾ ਸਕਦਾ। ਪੁਲਿਸ ਨੇ ਰੋੜੇ ਚਲਾਏ ਆ ਵੀ ਸਿੱਧੀਆਂ ਗੋਲੀਆਂ ਹੀ ਚਲਾ ਲਓ, ਮਾਰ ਦਿਓ ਫਿਰ ਤੁਸੀਂ, ਜੇ ਐਂ ਰਾਹ ਪੱਧਰਾ ਕਰਨਾ ਤਾਂ। ਗਲੇ ਚਲਾਉਣ ਤੋਂ ਬਾਅਦ, ਬੰਬ ਚਲਾਉਣ ਤੋਂ ਬਾਅਦ ਸਾਡੇ ਦੋ ਬੰਦੇ ਤਾਂ ਬੁਰੀ ਤਰ੍ਹਾਂ ਜ਼ਖਮੀ ਹੈ। ਇੱਕ ਦਾ ਤਾਂ ਹੱਥ ਉੱਡ ਗਿਆ ਬੰਬ ਦੇ ਨਾਲ, ਇੱਕ ਬੰਦੇ ਦੀ ਜਾਣੀ ਐਂ ਪੂਰੀ ਵਿਉਂਤ ਦੇ ਨਾਲ ਐਸਐਸਪੀ ਦੇ ਹੁਕਮਾਂ ਦੇ ਤਹਿਤ ਬੰਦੇ ਨੂੰ ਫੜ ਕੇ ਇੱਕ ਘਰ 'ਚ ਲੈ ਗਏ, ਘਰ 'ਚ ਜਾ ਕੇ ਬੁਰੀ ਤਰ੍ਹਾਂ ਕੁੱਟ ਮਾਰ ਕੇ ਉਹਦੀ ਲੱਤ ਚਕਨਾਚੂਰ ਕਰਤੀ, ਉਹ ਰਾਮਪੁਰੇ ਹਸਪਤਾਲ ਦਾਖਲ ਹੈ। ਇੰਨਾ ਜ਼ਬਰ ਕੀਤਾ ਭਰਾਵੋ, ਕੱਲ੍ਹ ਨੂੰ ਇਹ ਜ਼ਬਰ ਕਿਉਂ ਕਰ ਰਹੇ ਹੈ? ਇਹਦਾ ਮਤਲਬ ਹੈ ਇਹ ਲੋਕਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਕੁਝ ਖੋਹਣਾ ਹੈ, ਉਹ ਰਾਹ ਪੱਧਰਾ ਕਰਨ ਦਾ ਯਤਨ ਕਰ ਰਹੇ ਆ ਇਹ, ਪਰ ਇਹ ਲੋਕ ਐਂ ਰਾਹ ਪੱਧਰਾ ਨਹੀਂ ਹੋਣ ਦੇਣਗੇ। ਕੱਲ੍ਹ ਦਾ ਵੀ ਜਿਹੜਾ ਜ਼ਬਰ ਕੀਤਾ, ਅੰਨ੍ਹਾ ਜ਼ਬਰ ਕੀਤਾ ਹੈ, ਲੋਕਾਂ ਨੇ ਸਬਰ ਦੇ ਨਾਲ ਉਹਦਾ ਮੁਕਾਬਲਾ ਕੀਤਾ ਹੈ। ਅੱਜ ਦੇਖ ਲਓ ਤੁਸੀਂ ਆ ਕਿੰਨੀ ਗਿਣਤੀ ਦੇ ਵਿੱਚ ਫੇਰ ਆਏ ਬੈਠੇ ਆ ਲੋਕ, ਉਹੀ ਲੋਕ ਆ ਜਿਨ੍ਹਾਂ ਨੇ ਕੱਲ੍ਹ ਕੁੱਟ ਖਾਧੀ ਹੈ ਅੱਥਰੂ ਗੈਸ ਦੇ ਗੋਲਿਆਂ ਦੀਆਂ। ਹਜੇ ਉਹਨਾਂ ਦੇ ਕੱਪੜਿਆਂ 'ਚੋਂ ਜਾਣੀ ਉਹ ਬਦਬੂ ਮਾਰੀ ਰਹੀ ਹੈ।
ਜਿਵੇਂ ਅਧਿਕਾਰੀ ਡਾਂਗਾਂ ਚੱਕ ਕੇ ਫਿਰਦੇ ਸੀ, ਬੁਲਟ ਪ੍ਰੂਫ ਜਾਕਟਾਂ ਪਾ ਕੇ ਫਿਰਦੇ, ਉਹਨੂੰ ਕਿਵੇਂ ਦੇਖਦੇ?
ਦੇਖੋ, ਇਹ ਤਾਂ ਅਸੀਂ ਐਸਐਸਪੀ ਮੈਡਮ ਸਾਹਿਬ ਨੂੰ ਮੂੰਹ ਤੇ ਵੀ ਕਿਹਾ ਸੀ ਜਦੋਂ ਸਾਡੀ 4 ਤਰੀਕ ਨੂੰ ਮੀਟਿੰਗ ਸੀ ਵੀ ਮੈਡਮ ਸਾਹਿਬ, ਤੇਰੇ ਹੱਥ ਦੇ ਵਿੱਚ ਡਾਂਗ ਕਿਵੇਂ ਸੋਹਣੀ ਲੱਗਦੀ, ਤੁਸੀਂ ਹੁਕਮ ਕਰੋ। ਸਾਡੇ ਹੱਥ 'ਚ ਕੋਈ ਰੋੜਾ ਡਾਂਗ ਦੇਖੀ ਹੈ? ਅਸੀਂ ਅਗਵਾਈ ਕਰਦੇ ਹਾਂ, ਆਗੂ ਹੈ ਸਾਡੇ, ਕਿਸੇ ਆਗੂ ਦੇ ਹੱਥ 'ਚ ਤੁਸੀਂ ਡਾਂਗ ਰੋੜਾ ਦਿਖਾ ਦਿਓ। ਅਸੀਂ ਆਪਦੇ ਵਰਕਰਾਂ ਨੂੰ ਕਰਦੇ ਹਾਂ ਵੀ ਆਪਦੀ ਸੁਰੱਖਿਆ 'ਚੋਂ ਭਾਈ ਸਾਰਾ ਕੁਝ ਕਰਾਂਗੇ, ਤੇ ਇਸ ਕਰਕੇ ਇਹ ਠੀਕ ਨਹੀਂ। ਦੂਜੀ ਗੱਲ, ਮੈਡਮ ਸਾਹਿਬ ਨੂੰ ਮੈਨੂੰ ਲੱਗਦਾ ਇਹ ਗਰੂਰ ਜ਼ਿਆਦਾ ਹੋਇਆ ਵਾ। ਇੱਕ ਤਾਂ ਸੱਤਾ ਦਾ ਨਸ਼ਾ ਉਧਰ, ਕਿਉਂਕਿ ਉਹ ਕੈਬਨਿਟ ਮੰਤਰੀ ਜੀ ਦੇ ਧਰਮ ਪਤਨੀ ਹੈ। ਦੂਜੇ ਪਾਸੇ ਜਾਣੀ ਐਸਐਸਪੀ ਦਾ ਦਰਜਾ ਨਵਿਆਂ ਹੀ ਐਡਾ ਵੱਡਾ ਜ਼ਿਲ੍ਹਾ ਮਿਲ ਗਿਆ, ਉਹ ਜਾਣੀ ਇੱਕ ਹਿਸਾਬ ਨਾਲ ਜੇ ਪੈਰ ਨਹੀਂ ਚੱਕੇ ਜਾਂਦੇ ਹੁੰਦੇ, ਉਹ ਗੱਲ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਦਾਖਲ ਹੈ ਜਿਹੜੀ ਮਾੜੀ ਹੁੰਦੀ ਹੈ। ਤੇ ਜਿੱਥੋਂ ਤੱਕ ਅਗਲਿਆ ਤੁਹਾਡੇ ਬੁਲਟ ਪ੍ਰੂਫ ਦਾ ਸਵਾਲ ਹੈ, ਬੁਲਟ ਪ੍ਰੂਫ ਤਾਂ ਤੁਸੀਂ ਉਹ ਜਾਣੀ ਇੱਕ ਸਵਾਲ ਆ ਲੋਕਾਂ ਦੇ, ਜਿੱਥੇ ਆਮ ਘਰਾਂ ਦੇ ਜਾਏ ਆ, ਸਾਡੇ ਛੋਟੇ ਅਧਿਕਾਰੀ ਆ, ਜਾਣੀ ਸਾਡੇ ਸਿਪਾਹੀ ਵੀਰ ਆ, ਸਾਡੀਆਂ ਭੈਣਾਂ ਸਿਪਾਹੀ, ਉਹ ਤਾਂ ਉਵੇਂ ਜਿਵੇਂ ਰੱਬ ਦੇ ਆ, ਮੈਂ ਉਹ ਕਰਮ ਤੇ ਛੱਡੇ ਹੋਏ ਆ। ਤੇ ਐਸਐਸਪੀ ਮੈਡਮ ਸਾਹਿਬ ਦੇ ਪੂਰੇ ਸਾਰੇ ਪ੍ਰੂਫ ਪਾਏ ਹੋਏ ਆ, ਬੁਲਟ ਪ੍ਰੂਫ ਹੈ, ਉੱਤੇ ਦਸਤਾਨੇ ਆ, ਮੂੰਹ ਦੇ ਉੱਤੇ ਸਾਰਾ ਕੁਛ ਆ, ਸਿਰ ਦੇ ਉੱਤੇ ਪੂਰਾ ਬੈਲਟ ਆ, ਜਿਹੜੀ ਸਾਰਾ ਕੁਛ ਆਪਦਾ ਤਾਂ ਬੰਦੋਬਸਤ ਕੀਤਾ ਹੋਇਆ। ਤੇ ਜਿਹੜੇ ਆਮ ਘਰਾਂ ਦੇ ਧੀ ਪੁੱਤ ਹੈ, ਉਹਨਾਂ ਨੂੰ ਰੱਬ ਤੇ ਛੱਡਿਆ ਹੋਇਆ।
ਹੁਣ ਜਿਹੜਾ ਅਮਰੀਕਾ ਭਾਰਤ ਦਾ ਸਮਝੌਤਾ ਹੋਇਆ, ਵਪਾਰਕ ਸਮਝੌਤਾ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਉਹਨੂੰ ਅਸੀਂ ਕਹਿੰਦੇ ਆ ਵੀ ਸਾਡੇ ਕਿਰਤੀ ਲੋਕਾਂ ਦੇ ਮੌਤ ਦੇ ਵਾਰੰਟ ਹੈ, ਉਹਨਾਂ ਤੇ ਸਾਈਨ ਕਰਤੇ ਸਾਡੇ ਹਾਕਮਾਂ ਨੇ। ਸਾਡੇ ਜਿੰਨੇ ਕਾਰੋਬਾਰ, ਚਾਹੇ ਉਹ ਖੇਤੀ ਕਾਰੋਬਾਰ ਹੈ, ਚਾਹੇ ਹੋਰ ਛੋਟੇ ਕਾਰਖਾਨੇ ਹੈ, ਛੋਟੇ ਹੋਰ ਪੈਦਾਵਾਰੀ ਦੇ ਸਾਧਨ ਹੈ, ਸਾਰਿਆਂ ਨੂੰ ਇਸ ਅਮਰੀਕਾ ਦੇ ਸਮਝੌਤੇ ਨੇ ਦਰੜ ਦੇਣਾ ਹੈ। ਕਿਉਂਕਿ ਜਦੋਂ ਮਾਰੋ ਮਾਲ ਡਿੱਗਣਾ ਹੈ, ਇਹ ਤਾਂ ਉਹੇ ਜਿਹੀ ਗੱਲ ਹੈ ਜਿਵੇਂ ਕਿਸੇ 12 ਸਾਲ ਦੇ ਬੱਚੇ ਦਾ ਵੱਡੇ ਪਹਿਲਵਾਨ ਦੇ ਨਾਲ ਮੁਕਾਬਲਾ ਕਰਾ ਦਿਓ, ਭਲਾ ਵੱਡੀਆਂ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਦੇ ਨਾਲ ਸਾਡਾ ਇੱਕ 2.5 ਏਕੜ ਵਾਲਾ ਕਿਸਾਨ ਕਿਵੇਂ ਮੁਕਾਬਲਾ ਕਰ ਲੂਗਾ? ਉਹਨੂੰ ਉਹਨਾਂ ਨੇ ਦਰੜ ਦੇਣਾ। ਇਸ ਕਿਸ ਤਰ੍ਹਾਂ ਦਾ ਸਮਝੌਤਾ ਹੈ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਕਹਾਂਗੇ ਵੀ ਆਓ, ਇਹ ਜਿਹੜਾ ਅਮਰੀਕਾ ਨਾਲ ਮੁਕਤ ਵਪਾਰ ਸਮਝੌਤਾ ਕਰ ਲਿਆ, ਇਹਨੇ ਸਾਡੇ ਬੱਚਿਆਂ ਦਾ ਜਿਉਣਾ ਦੁੱਭਰ ਕਰ ਦੇਣਾ। ਬੱਚਿਆਂ ਦੇ ਭਵਿੱਖ ਨੂੰ ਬਚਾਉਣ ਖਾਤਰ ਆਓ, ਲੜਾਈ ਦੇ ਮੈਦਾਨ 'ਚ ਆਓ। ਤੇ ਇਹ ਸਾਰੀਆਂ ਨੀਤੀਆਂ ਦੇ ਖਿਲਾਫ 22 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਦਿੱਤਾ ਹੋਇਆ ਹੈ ਵੀ ਸਾਰੇ ਜਿੰਨੇ ਇਹਨਾਂ ਦੇ ਮੰਤਰੀ ਹੈ ਉਹਨਾਂ ਦੇ ਘਰਾਂ ਅੱਗੇ ਤੇ ਜਿਹੜੇ ਭਾਜਪਾ ਦੇ ਵੱਡੇ ਆਗੂ ਹੈ ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਹੋਣਗੇ। ਲੋਕ ਜੇ ਜੀਣ ਨਾਲ ਨਾਲ ਪਰਿਵਾਰਾਂ ਸਮੇਤ ਇਸ ਪ੍ਰਦਰਸ਼ਨ ਦੇ ਵਿੱਚ ਆ ਜਾਂਦੇ ਆ, ਉਹ ਮੁੱਢ ਵੱਜ ਜਾਂਦਾ ਦਿੱਲੀ ਵਰਗਾ, ਫਿਰ ਹੋ ਸਕਦਾ ਉਹਨਾਂ ਹਾਕਮਾਂ ਨੂੰ ਪਿਛਲ ਖੋੜਾ ਵੀ ਲੈਣਾ ਪੈ ਜੇ, ਕਿਉਂਕਿ ਲੋਕਾਂ ਦੀ ਤਾਕਤ ਵੱਡੀ ਹੁੰਦੀ ਹੈ।